ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Canada ਦੇ ਵਿੱਚ ਹੁਣ ਪੀਆਰ ਹੋਲਡਰਸ ਨੂੰ IRCC ਦੇ ਵੱਲੋਂ ਮੇਲ ਭੇਜੀ ਜਾ ਰਹੀ ਹੈ। ਜੀ ਹਾਂ, ਬਹੁਤ ਵੱਡੀ ਅਪਡੇਟ ਹੈ, ਮੇਲ ਭੇਜੀ ਜਾ ਰਹੀ ਹੈ। ਉਹਨਾਂ ਕਿਹੜੇ ਪੀਆਰ ਹੋਲਡਰਸ ਨੂੰ ਇਹ ਮੇਲ ਭੇਜੀ ਜਾ ਰਹੀ ਹੈ, ਉਹ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ ਤੇ ਇਸ ਮੇਲ ਭੇਜਣ ਦਾ ਮੋਟਿਵ ਕੀ ਹੈ, ਇਹਦੇ ਪਿੱਛੇ ਕੀ ਗੋਲ ਹੈ IRCC ਦਾ, ਉਸ ਬਾਰੇ ਡਿਸਕਸ਼ਨ ਕਰਾਂਗੇ। ਬਹੁਤ ਇੰਪੋਰਟੈਂਟ ਵੀਡੀਓ ਅੱਜ ਦੀ। ਸੋ ਹੁਣ ਕੈਨੇਡਾ ਦੇ ਵਿੱਚ ਜਿਹੜੇ ਪੀਆਰ ਹੋਲਡਰਸ ਨੇ, ਉਹਨਾਂ ਨੂੰ IRCC ਨੇ ਮੇਲ ਭੇਜ ਕੇ ਉਹਨਾਂ ਤੋਂ ਕੁਝ information ਜਿਹੜੀ ਹੈ ਉਹ ਮੰਗੀ ਹੈ। ਕਿਹੜੀ information ਮੰਗੀ ਹੈ, ਮੇਲ ਕਿਸ ਲਈ ਆ ਰਹੀ ਹੈ ਤੇ ਇਹਦਾ ਕੀ ਫਾਇਦਾ ਹੋਵੇਗਾ ਜਾਂ ਨੁਕਸਾਨ ਹੋਵੇਗਾ ਜਿਹੜੇ ਕੈਨੇਡਾ ਦੇ ਵਿੱਚ ਪਹੁੰਚੇ ਹੋਏ ਨੇ, ਕੈਨੇਡਾ ਦੇ ਵਿੱਚ ਜਿਹੜੇ ਰਹਿ ਰਹੇ ਨੇ ਵਿਦਇਨ ਕੈਨੇਡਾ ਜਾਂ ਜਿਹੜੇ ਕੈਨੇਡਾ ਜਾਣ ਬਾਰੇ ਸੋਚ ਰਹੇ ਨੇ, ਉਸ ਬਾਰੇ ਵੀ ਡਿਸਕਸ਼ਨ ਕਰਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਸਿਰਫ ਤੁਹਾਡੀ ਗੱਲ ਅਸੀਂ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਚੱਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ IRCC ਹੁਣ ਕੈਨੇਡਾ ਦੇ ਵਿੱਚ ਖਾਸ ਕਰਕੇ ਉਹਨਾਂ ਨੂੰ ਮੇਲ ਭੇਜ ਰਹੀ ਹੈ ਜਿਨ੍ਹਾਂ ਨੇ 2017 ਦੇ ਵਿੱਚ, 2019 ਦੇ ਵਿੱਚ, 2021 ਦੇ ਵਿੱਚ ਤੇ 2023 ਦੇ ਵਿੱਚ ਪੀਆਰ ਲਈ ਹੈ ਤੇ ਉਹ 18 ਸਾਲ ਜਾਂ ਉਸ ਤੋਂ ਉੱਪਰ ਦੇ ਨੇ। ਉਹਨਾਂ ਨੂੰ ਇਹ ਮੇਲ ਭੇਜੀ ਜਾ ਰਹੀ ਹੈ। 16 ਦਸੰਬਰ 2024 ਤੋਂ ਇਹ ਪ੍ਰੋਗਰਾਮ ਸਟਾਰਟ ਹੋਇਆ ਹੈ ਤੇ ਇਹ ਇੱਕ IRCC ਦੇ ਵੱਲੋਂ ਸਰਵੇ ਕੰਡਕਟ ਕੀਤਾ ਗਿਆ ਹੈ। ਹੁਣ ਇਸ ਸਰਵੇ ਦਾ ਮੋਟਿਵ ਕੀ ਹੈ, ਉਹ ਵੀ ਤੁਹਾਨੂੰ ਦੱਸਾਂਗਾ ਤੇ ਇਹਦੀ ਡੈਡਲਾਈਨ ਪਹਿਲਾਂ ਤੁਹਾਨੂੰ ਦੱਸ ਦਿੰਦਾ, ਜਨਵਰੀ 26 2025 ਤੱਕ ਇਹਦੀ ਡੈਡਲਾਈਨ ਹੈ, ਯਾਨੀ ਕਿ ਇਸ ਤੋਂ ਪਹਿਲਾਂ ਪਹਿਲਾਂ ਤੁਸੀਂ ਇਸ ਸਰਵੇਖਣ ਦੇ ਵਿੱਚ ਹਿੱਸਾ ਲੈਣਾ ਹੈਗਾ ਜੇਕਰ ਐਲੀਜੀਬਿਲਿਟੀ ਕ੍ਰਾਈਟੇਰੀਆ ਮੀਟ ਕਰਦੇ ਹੋ। ਹੁਣ ਜਿਹੜਾ ਸਰਵੇਖਣ ਹੋਵੇਗਾ ਉਹ ਪੂਰਾ ਕਰਨ ਦੇ ਵਿੱਚ ਤੁਹਾਨੂੰ ਸਿਰਫ 20 ਮਿੰਟ ਦਾ ਸਮਾਂ ਲੱਗੇਗਾ ਤੇ ਇਹ ਕਈ ਭਾਸ਼ਾਵਾਂ ਦੇ ਵਿੱਚ ਹੈ, ਜਿਸ ਦੇ ਵਿੱਚ ਇੰਗਲਿਸ਼ ਹੈ, ਫ੍ਰੈਂਚ ਹੈ, ਅਰਬੀ ਹੈ, ਚਾਈਨੀਜ਼ ਹੈ, ਹਿੰਦੀ ਹੈ, ਉਸ ਤੋਂ ਇਲਾਵਾ ਪੰਜਾਬੀ ਹੈ ਤੇ ਹੋਰ ਕਈ ਭਾਸ਼ਾਵਾਂ ਦੇ ਵਿੱਚ ਇਹ ਸਰਵੇਖਣ ਜਿਹੜਾ ਉਹ ਕਰਵਾਇਆ ਜਾ ਰਿਹਾ ਹੈ। ਹੁਣ ਜਿਹੜੀ ਇਹਦੇ ਵਿੱਚ ਤੁਸੀਂ information ਸ਼ੇਅਰ ਕਰੋਗੇ, ਉਹਦਾ ਤੁਹਾਡੇ ਫਿਊਚਰ ਦੇ ਐਪਲੀਕੇਸ਼ਨ ਦੇ ਉੱਤੇ ਜਾਂ ਪਾਸਟ ਦੇ ਐਪਲੀਕੇਸ਼ਨ ਤੇ ਕੋਈ ਫਰਕ ਨਹੀਂ ਪੈਣਾ। ਇਹ ਇੱਕ ਵਲੰਟਰੀ ਸਰਵੇ ਹੈ ਜਿਹਦੀ information ਵੀ ਜਿਹੜੀ ਤੁਸੀਂ ਸ਼ੇਅਰ ਕਰੋਗੇ ਉਹ ਕੌਨਫੀਡੈਂਸ਼ੀਅਲੀ ਹੋਏਗੀ, ਉਹ ਕਿਤੇ ਵੀ ਲੀਕ ਨਹੀਂ ਹੋਵੇਗੀ।
ਹੁਣ ਇਹ ਸਰਵੇ ਦੇ ਪਿੱਛੇ ਕਾਰਨ ਕੀ ਹੈ, ਕਿਉਂ ਇਹਦੇ ਪਿੱਛੇ ਐਕਚੁਅਲ ਦੇ ਵਿੱਚ ਮੋਟਿਵ ਕੀ ਹੈ, ਗੋਲ ਕੀ ਹੈ? ਦਰਅਸਲ ਉਹ evaluate the effectiveness of settlement service provided to newcomers, ਮਤਲਬ ਕਿ ਨਵੇਂ ਬੱਚਿਆਂ ਨੂੰ ਸੈਟਲਮੈਂਟ ਸਰਵਿਸ ਵਧੀਆ ਢੰਗ ਨਾਲ ਮਿਲ ਸਕੇ, ਉਹਦੇ ਵਾਸਤੇ ਇਹ ਸਰਵਿਸ ਕਹਿ ਸਕਦੇ ਆ ਕਿ ਇਹ ਜਿਹੜਾ ਸਰਵੇ ਉਹ ਕੰਡਕਟ ਕੀਤਾ ਗਿਆ। Identify area where service need to improve, ਯਾਨੀ ਕਿ ਉਹ ਏਰੀਆ ਆਇਡੈਂਟੀਫਾਈ ਕਰਨ ਵਾਸਤੇ ਜਿੱਥੇ ਸਰਵਿਸ ਦੇਣ ਦੀ ਲੋੜ ਹੈ। ਬੈਟਰ ਮੀਟ ਇਮੀਗ੍ਰੈਂਟਸ ਨੀਡ, ਕਿ ਇਮੀਗ੍ਰੈਂਟ ਨੂੰ ਜਿਹੜੀ ਲੋੜ ਹੈ ਉਹ ਐਕਚੁਅਲ ਦੇ ਵਿੱਚ ਕਿਹੜੀ ਹੈਗੀ ਹੈ, ਉਹਦਾ Experience ਕਰਨਾ ਚਾਹੁੰਦੀ ਹੈ IRCC। Strengthen program like the settlement and resettlement assistance program to future residents, ਯਾਨੀ ਕਿ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਕੈਨੇਡਾ ਦੇ ਵਿੱਚ ਸੈਟਲਮੈਂਟ ਭਾਲ ਰਹੇ ਨੇ, ਉਹਨਾਂ ਵਾਸਤੇ ਕਿਹੜੇ ਪ੍ਰੋਗਰਾਮ ਜਿਹੜੇ ਆ ਸਹੀ ਹੈ ਤੇ ਉਹਨਾਂ ਨੂੰ ਕਿਸ ਤਰ੍ਹਾਂ ਹੋਰ ਮਜ਼ਬੂਤ ਕੀਤਾ ਜਾ ਸਕਦਾ ਹੈ, ਇਹ ਗੋਲ ਹੈ। ਉਸ ਤੋਂ ਇਲਾਵਾ enhance support program for newcomer, ਯਾਨੀ ਕਿ ਨਿਊ ਕਮਰਸ ਨੂੰ ਸਪੋਰਟ ਹੋਰ ਕੀਤਾ ਜਾ ਸਕੇ IRCC ਦੇ ਵੱਲੋਂ, ਉਹਦੇ ਵਾਸਤੇ ਹੈ। Address challenges faced during resettlement, ਯਾਨੀ ਕਿ ਜਦੋਂ ਤੁਸੀਂ ਕੈਨੇਡਾ ਦੇ ਵਿੱਚ ਸੈਟਲ ਹੋ ਰਹੇ ਸੀਗੇ ਤੇ ਉਸ ਦੌਰਾਨ ਤੁਹਾਨੂੰ ਕੀ ਚੈਲੰਜਸ ਆਏ, ਕੀ ਮਜਬੂਰੀਆਂ ਆਈਆਂ, ਕੀ ਮੁਸੀਬਤਾਂ ਆਈਆਂ, ਉਹਨਾਂ ਨੂੰ ਦੂਰ ਕਰਨ ਵਾਸਤੇ। ਹੁਣ ਸਭ ਤੋਂ ਇੰਪੋਰਟੈਂਟ ਚੀਜ਼ ਤੇ ਆ ਜਾਂਦੇ ਆ ਕਿ ਤੁਸੀਂ ਇਸ ਸਰਵੇ ਦੇ ਵਿੱਚ ਕਿੱਦਾਂ ਐਕਸੈਸ ਕਰੋਗੇ। ਸਭ ਤੋਂ ਪਹਿਲਾਂ ਕਿ ਤੁਹਾਨੂੰ ਜੇਕਰ ਤੁਸੀਂ ਇਸ ਟਾਈਮ ਪੀਰੀਅਡ ਦੇ ਵਿੱਚ ਜਿਹੜੇ ਐਲੀਜੀਬਲ ਨੇ ਉਦੋਂ PR ਹੋਏ ਹੋ, ਤਾਂ ਤੁਹਾਨੂੰ ਆਪਣਾ ਇਨਬਾਕਸ ਚੈੱਕ ਕਰਨਾ ਚਾਹੀਦਾ ਹੈ, ਜਿੱਥੇ ਤੁਹਾਨੂੰ ਇਨਵੀਟੇਸ਼ਨ ਆਇਆ ਹੋਵੇਗਾ IRCC ਦੇ ਵੱਲੋਂ। 16 ਦਸੰਬਰ ਤੋਂ ਬਾਅਦ ਇਹ ਮੇਲ ਆਈ ਹੋਵੇਗੀ। ਆਪਣਾ ਇਨਬਾਕਸ ਚੈੱਕ ਕਰੋਗੇ, ਉੱਥੇ ਤੁਹਾਨੂੰ ਇੱਕ ਲਿੰਕ ਮਿਲੇਗਾ। ਲਿੰਕ ਸਕਰੀਨ ਤੇ ਦਿਖ ਰਿਹਾ ਤੁਸੀਂ, HTTPS, ਠੀਕ ਹੈ, irccqualtrics.com। ਇਹੀ ਲਿੰਕ ਜੇ ਹੋਊਗਾ ਤੁਹਾਡੇ ਤੇ, ਸਿਰਫ ਇਹਨੂੰ ਹੀ ਓਪਨ ਕਰਨਾ ਵਾ। ਧਿਆਨ ਨਾਲ ਇਹਨੂੰ ਭਾਵੇਂ ਸਕਰੀਨਸ਼ਾਟ ਲੈ ਕੇ ਸਾਂਭ ਕੇ ਰੱਖ ਲਓ। ਕੋਈ ਇੱਧਰ ਉੱਧਰ ਦੀ ਫਰਾਡ ਮੇਲ ਆਵੇ ਤੇ ਉਹਦੇ ਚੱਕਰ 'ਚ ਨਾ ਪੈ ਜਾਓ, ਆਪਣੀ ਪਰਸਨਲ information ਨਾ ਕਿਤੇ ਲੀਕ ਕਰ ਦਿਓ। ਸਿਰਫ ਇਹ ਲਿੰਕ, ਠੀਕ ਹੈ। Complete the survey which take only 20 minutes to finish. ਉਹਨਾਂ ਨੇ ਕਿਹਾ ਕਿ ਸਰਵੇ ਸ਼ੁਰੂ ਕਰ ਦਿਓ, 20 ਮਿੰਟ 'ਚ ਪੂਰਾ ਹੋ ਜਾਏਗਾ। Submit your response before the deadline. ਉਹ ਕਹਿੰਦੇ ਕਿ ਜਿਹੜਾ ਤੁਸੀਂ ਸਬਮਿਟ ਕਰਨਾ ਆਪਣਾ ਰਿਸਪੌਂਸ, ਉਹ 26 ਜਨਵਰੀ 2025 ਤੋਂ ਪਹਿਲਾਂ ਪਹਿਲਾਂ ਕਰਨਾ ਹੈ ਤੇ ਜੇ ਤੁਸੀਂ ਲੇਟ ਹੁੰਦੇ ਹੋ ਤਾਂ ਇਹ ਐਕਸਪਾਇਰ ਹੋ ਜਾਏਗਾ ਆਟੋਮੈਟਿਕ, ਤੁਹਾਡਾ ਇਹ ਓਪਨ ਹੀ ਨਹੀਂ ਹੋਵੇਗਾ। ਸੋ ਇਹ ਮੋਟਾ ਮੋਟੀ ਜਿਹੜੀ ਹੈ ਉਹ information ਹੈ। ਉਸ ਤੋਂ ਬਾਅਦ ਇਹ ਵੀ ਕਿਹਾ ਗਿਆ ਹੈ, ਇੱਕ ਸਕਰੀਨਸ਼ਾਟ ਹੋਰ ਦੇਖੋ, "Newcomers will receive an invitation to participate via mail. The mail will come from IRCC no reply at QUMAIL mail SERVER server QU mail server.com." ਇਹ ਤੋਂ ਮੇਲ ਆ ਸਕਦੀ ਹੈ and contain a secure survey link starting with, ਤੇ ਉਹਦੇ ਵਿੱਚ ਜਿਹੜਾ ਸਿਕਿਉਰ ਸਰਵੇ ਹੋਵੇਗਾ, ਉਹ ਜਿਹੜੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਉਹ ਵੈਬਸਾਈਟ ਤੇ ਸਿਰਫ ਜਾ ਕੇ, ਮਤਲਬ ਉਹ ਜਿਹੜਾ ਲਿੰਕ ਹੋਏਗਾ ਉੱਤੇ ਜਾ ਕੇ ਸਿਰਫ ਤੁਸੀਂ ਪਾਰਟਿਸਿਪੇਟ ਕਰਨਾ ਹੈ ਤੇ ਉਹਦਾ ਲਿੰਕ ਇਦਾਂ ਹੋਣਾ ਚਾਹੀਦਾ ਹੈ। ਨਾਲ ਦੀ ਨਾਲ ਇਹ ਵੀ ਗੱਲ ਧਿਆਨ ਰੱਖਿਓ ਕਿ ਕੋਈ ਹੋਰ ਤੁਹਾਡੇ ਤੋਂ ਕੋਈ ਪੈਸਿਆਂ ਦੀ ਮੰਗ ਹੋਵੇ ਜਾਂ ਤੁਹਾਡੇ ਤੋਂ ਕੋਈ ਪਰਸਨਲ information ਦੀ ਗੱਲ ਹੋਵੇ ਤਾਂ ਉਹ ਇੱਥੇ ਤੁਸੀਂ ਸ਼ੇਅਰ ਨਹੀਂ ਕਰਨੀ। ਜੇਕਰ ਤੁਹਾਨੂੰ ਬਾਈ ਦਾ ਵੇ ਇਦਾਂ ਦੇ ਕਿਸੇ ਹੋਰ ਐਡਰੈਸ ਤੋਂ ਤੁਹਾਨੂੰ ਮੇਲ ਆ ਜਾਂਦੀ ਹੈ, ਉੱਥੇ ਤੁਸੀਂ ਆਪਣੀ information ਲੀਕ ਨਹੀਂ ਕਰਨੀ। ਸਿਰਫ ਜਿਹੜੀ ਇਹ ਅਥੈਂਟਿਕ ਵੈਬਸਾਈਟ ਹੈ ਉੱਥੇ ਹੀ ਜਾਣਾ ਵਾ, ਜਿਹੜੀ ਤੁਹਾਨੂੰ ਮੇਲ ਬਾਕਸ ਦੇ ਵਿੱਚ ਮਿਲੇਗੀ। ਤੁਸੀਂ ਸਕਰੀਨਸ਼ਾਟ ਲੈ ਕੇ ਰੱਖ ਲਿਓ, ਸਿਰਫ ਇਹਨੂੰ ਯੂਜ਼ ਕਰਨਾ ਹੈ। ਹੁਣ ਜਿਹੜਾ ਇਹ ਸਰਵੇ ਕੰਡਕਟ ਕੀਤਾ ਗਿਆ ਹੈ, ਇਹਦਾ ਫਾਇਦਾ ਜਿਹੜੇ ਕੈਨੇਡਾ ਜਾਣਗੇ ਉਹਨਾਂ ਨੂੰ ਵੀ ਹੋਣ ਵਾਲਾ ਹੈ, ਕਿਉਂਕਿ ਜਿਹੜੀਆਂ ਮੁਸੀਬਤਾਂ ਉਸ ਖਾਸ ਕਰਕੇ ਦਾਇਰੇ ਦੇ ਵਿੱਚ ਰਹਿ ਰਹੇ ਲੋਕਾਂ ਨੂੰ ਆਈਆਂ, ਉਹ ਦੂਰ ਕਰਨ ਵਾਸਤੇ ਸਰਵੇ ਕੀਤਾ ਜਾ ਰਿਹਾ। ਸੋ ਇੱਕ ਗੁੱਡ ਨਿਊਜ਼, ਇੱਕ ਪੋਜ਼ਿਟਿਵ ਨਿਊਜ਼ ਇਹਨੂੰ ਕਿਹਾ ਜਾ ਸਕਦਾ ਹੈ। ਸੋ ਇਮੀਗ੍ਰੈਂਟ ਦੇ ਹੱਕ ਵਿੱਚ ਸੋਚਿਆ IRCC ਨੇ ਤੇ ਫਾਈਨਲੀ ਇੱਕ ਚੰਗੀ ਅਪਡੇਟ ਜਿਹੜੀ ਹੈ ਉਹ ਇਸ ਮੇਲ ਦੇ ਥਰੂ ਜਿਹੜੀ ਹੈ ਉਹ ਸਾਹਮਣੇ ਆਈ ਹੈ ਕਿ IRCC ਹੁਣ ਇੱਕ ਮੇਲ ਦੇ ਜ਼ਰੀਏ ਜਿਹੜੇ ਕੈਨੇਡਾ ਦੇ ਵਿੱਚ Experience ਕਰ ਚੁੱਕੇ ਨੇ PR ਦੇ ਵਿੱਚ ਜਾਂ ਸੈਟਲਮੈਂਟ ਹੋਣ ਦੇ ਵਿੱਚ ਜੋ ਉਹਨਾਂ ਨੂੰ ਮੁਸੀਬਤਾਂ ਆਈਆਂ, ਉਹ IRCC ਸੁਣ ਕੇ ਤੇ ਉਹਨਾਂ ਦਾ ਨਿਪਟਾਰਾ ਕਰਨਾ ਚਾਹੁੰਦੀ ਹੈ ਕਿ ਫਿਊਚਰ ਦੇ ਵਿੱਚ ਜੇਕਰ ਕੈਨੇਡਾ ਦੇ ਵਿੱਚ ਕੋਈ ਸੈਟਲਮੈਂਟ ਭਾਲ ਰਿਹਾ, ਰੀਸੈਟਲਮੈਂਟ ਪਲਾਨ ਕਰ ਰਿਹਾ, ਤਾਂ ਉਹਨੂੰ ਉਹ ਪ੍ਰੋਬਲਮਸ ਨਾ ਫੇਸ ਕਰਨੀਆਂ ਪੈਣ ਜਿਹੜੀਆਂ ਪਹਿਲਿਆਂ ਨੇ ਕੀਤੀਆਂ ਸੀਗੀਆਂ। ਸੋ ਉਹਨਾਂ ਦੇ Experience ਤੋਂ ਨਵੇਂ ਵਾਲੇ ਜਿਹੜੇ ਆ ਉਹਨਾਂ ਨੂੰ ਬੈਟਰ ਸਰਵਿਸ ਦਿੱਤੀ ਜਾ ਸਕੇ। ਸੋ ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕਿ ਤੁਸੀਂ ਤੁਹਾਡਾ ਸੋਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਕਰੋ। ਧੰਨਵਾਦ।